मखन लाल मंगल जी मखन लाल जी आयो मसला साराग रखी मन प्र ਮਸਲਾ ਸਰ ਇਹ ਹੈ ਵੀ ਜਿਹੜਾ ਸਾਲ 24-25 ਦਾ ਝੋਨੇ ਦਾ ਸੀਜ਼ਨ ਹੈ ਸਰਕਾਰ ਦਾ ਮਿਲਿੰਗ ਦੀ ਜਿਹੜੀ ਪਾਲਿਸੀ ਹੈ ਉਹ ਸ਼ੈਲਰਾਂ ਦਾ ਕੰਮ ਸ਼ੁਰੂ ਹੋਣ ਵਾਲਾ ਹੈ 15-8 ਨੂੰ ਡੇਟ ਰੱਖੀ ਇਹਨਾਂ ਨੇ ਰਜਿਸਟ੍ਰੇਸ਼ਨ ਦੀ ਲੇਕਿਨ ਸਾਡੀ ਇੰਡਸਟਰੀ ਹੈ ਜਿਹੜੀ ਉਹ ਬੜੀ ਪ੍ਰਭਾਵਿਤ ਹੈ ਪਿਛਲੇ ਸਾਲ ਹਜੇ ਤੱਕ ਵੀ ਕੰਮ ਪੈਂਡਿੰਗ ਪਿਆ ਹੈ ਜਦੋਂ ਕਿ ਇਹਨਾਂ ਦੀ ਲਾਸਟ ਡੇਟ ਅਗਰੀਮੈਂਟ ਮੁਤਾਬਕ 31 ਮਾਰਚ ਹੁੰਦੀ ਹੈ 8ਵਾਂ ਮਹੀਨਾ ਆ ਗਿਆ ਕੰਮ ਹਜੇ ਵੀ ਪੈਂਡਿੰਗ ਹੈ ਸਪੇਸ ਦਾ ਇਹਨਾਂ ਕੋਲੇ ਕੋਈ ਹੱਲ ਨਹੀਂ ਤੇ ਇਸ ਜਿਹੜਾ ਪੈਂਡਿੰਗ ਕੰਮ ਹੈ ਮੈਨੂੰ ਲੱਗਦਾ ਇਹ ਨਵੰਬਰ ਦਸੰਬਰ ਤੱਕ ਜਾ ਕੇ ਕਿਤੇ ਨਿਪਟੂਗਾ ਜਿਹਦੇ ਵਿੱਚ ਜਿਹੜੀ ਸਾਡੀ ਇੰਡਸਟਰੀ ਹੈ ਇਹਨੂੰ ਬਹੁਤ ਭਾਰੀ ਲਾਸ ਹੋਇਆ ਹੈ ਜਿਹੜੀਆਂ ਮੰਗਾਂ ਸਾਡੀਆਂ ਉਹ ਇਹ ਹੈ ਜੀ ਵੀ ਐਫਸੀਆਈ ਜਿਹੜੀ ਸੈਂਟਰ ਗਵਰਨਮੈਂਟ ਹੈ ਉਹਨਾਂ ਨੇ ਪੰਜਾਬ ਤੇ ਹਰਿਆਣੇ ਵਾਸਤੇ ਦੋਨਾਂ ਵਾਸਤੇ ਅਲੱਗ-ਅਲੱਗ ਰੂਲ ਬਣਾ ਰੱਖੇ ਹੈ ਹਰਿਆਣੇ ਦੇ ਵਿੱਚ ਸਪੇਸ ਅੱਜ ਵੀ ਫालतੂ ਪਈ ਹੈ ਸਾਡੇ ਹੈ ਨਹੀਂ ਉੱਥੇ ਮੀਲਿੰਗ 25 ਰੁਪਏ ਹੈ ਸਾਡੇ 10 ਰੁਪਏ ਹੈ ਉੱਥੇ ਡ੍ਰਾਈ 1% ਦਿੱਤੀ ਜਾ ਰਹੀ ਹੈ ਸਾਨੂੰ ਹਾਫ ਕਰਦੀ ਖੱਜਲਖوار ਕੀਤਾ ਜਾ ਰਿਹਾ ਹੈ ਜੀ ਅਸੀਂ ਆਪਣਾ ਮੈਮੋਰੰਡਮ ਅਜੇ ਵਾਸਤੇ ਇਸ ਕਰਕੇ ਆਏ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਕੱਲ ਨੂੰ ਜਦੋਂ ਫਸਲ ਆ ਗਈ ਅਸੀਂ ਲਗਾਉਣੀ ਨਹੀਂ ਕਿਸਾਨ ਖੱਜਲ ਖਵਾਰ ਹੋ ਧਰੇ ਪ੍ਰਦਰਸ਼ਨ ਕਰੂਗਾ ਇਹ ਉਹਨਾਂ ਦੇ ਪ੍ਰੈਸ਼ਰ ਚ ਆ ਕੇ ਸਾਡੇ ਤੇ ਕਰਨਗੇ ਪ੍ਰੈਸ਼ਰ ਬਿਲਡ ਅਪ ਧੱਕੇ ਨਾਲ ਸਾਡੇ ਜੀਰੀ ਲਾਉਣ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਇਹਨੂੰ ਅੱਜ ਪਹਿਲਾਂ ਹੀ ਲਿਖ ਕੇ ਦੇਗੇ ਕਿ ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਕੋਈ ਵੀ ਜੀਰੀ ਆਪਣੇ ਅੰਦਰ ਸਟੋਰ ਨਹੀਂ ਕਰਾਂਗੇ ਔਰ ਨਾ ਹੀ ਉਹਦੀ ਮਿਲेंगी ਹਾਂਜੀ ਭਾਜੀ ਕਿਹੋ ਜਿਹੀ ਮੁਸ਼ਕਲ ਆ ਰਹੀ ਹੈ ਕੀ ਲੱਗਦਾ ਤੁਹਾਨੂੰ ਇਹ ਕੀ ਹਾਲ ਹੋ ਸਕਦਾ ਸਭ ਤੋਂ ਵੱਡਾ ਮੁੱਦਾ ਜੀ ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦਾ ਤਾਲਮੇਲ ਹੈ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਹੈ ਪਿਛਲੇ ਸਰਕਾਰਾਂ ਵਿੱਚ ਪ੍ਰੋਬਲਮ ਆਉਂਦੀ ਸਾਨੂੰ ਅਕਾਲੀ ਸਰਕਾਰ ਚ ਸੀ ਕਾਂਗਰਸ ਸਰਕਾਰ ਸੀਗੀ ਲੇਕਿਨ ਜਦੋਂ ਜਾ ਕੇ ਪ੍ਰਧਾਨ ਪੰਜਾਬ ਲੈਵਲ ਦੇ ਜਾ ਕੇ ਉਹਨਾਂ ਕੋਲ ਦੱਸਦੇ ਕਿ ਮੁਸ਼ਕਲਾ ਤਾਂ ਤੁਰੰਤ ਆਪਣਾ ਮੰਤਰੀ ਸਾਹਿਬ ਤੇ ਕੈਰੋ ਸਾਹਿਬ ਰਹੇ ਨੇ ਜਾ ਕੇ ਤੁਰੰਤ ਆਪਣਾ ਸੈਂਟਰ ਸਰਕਾਰ ਦੇ ਜਾ ਕੇ ਸਾਡੇ ਮਸਲੇ ਹੱਲ ਕਰਵਾਉਂਦੇ ਸੀਗੇ ਸਭ ਤੋਂ ਵੱਡਾ ਸਾਨੂੰ ਜੋ ਲੱਗਿਆ ਤਾਲਮੇਲ ਦੀ ਕਮੀ ਹੈ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਇੱਕ ਵਾਰ ਵੀ ਸਾਡੇ ਮੰਤਰੀ ਸਾਹਿਬ ਜਾਂ ਸੈਕਟਰੀ ਫੂਡ ਸਾਹਿਬ ਸੈਂਟਰ ਜੇ ਨਹੀਂ ਗਏ ਇਹ ਜੋ ਸਮੱਸਿਆ ਆ ਰਹੀ ਹੈ ਇਹਦਾ ਹੱਲ ਕਿੱਥੇ ਜਾਵੇ ਸਪੇਸ ਦਾ ਬੇਨਮੁਦਾ ਸਪੇਸ ਦਾ ਹਰਿਆਣਾ ਵਿੱਚ ਅੱਜ ਵੀ ਸਪੇਸ ਫालतू ਪਈ ਹੈ ਪੰਜਾਬ ਵਿੱਚ ਬਿਲਕੁਲ ਸਪੇਸ ਨਹੀਂ ਹੈ ਸਾਡੇ ਮੌੜ ਤੋਂ ਮਿਲਰ ਜਾ ਕੇ ਕਾਲਿਆਂ ਵਾਲੀ ਪੰਨੀ ਵਾਲਾ ਅਬੋਰ ਜਾ ਕੇ ਮਾਲ ਲਾ ਕੇ ਆਇਨੇ ਸਭ ਤੋਂ ਵੱਡਾ ਥਾਲ ਮੇਲ ਦੀ ਕਮੀ ਹੈ ਪੰਜਾਬ ਸਰਕਾਰ ਸੈਂਟਰ ਸਰਕਾਰ ਦੀ ਕਿਸਾਨ ਵੀ ਪ੍ਰਭਾਵਿਤ ਹੋਣਗੇ ਮਜ਼ਦੂਰ ਵੀ ਪ੍ਰਭਾਵਿਤ ਕਿੰਨੇ ਕੁ ਲੋਕ ਹਨ ਜਿਹੜੇ ਪ੍ਰਭਾਵਿਤ ਹੋਣਗੇ ਕਿਸ ਤਰ੍ਹਾਂ ਦੀ ਮੁਸ਼ਕਲ ਆਣੀ ਹੋਣੀ ਹੈ ਟਾਈਮ ਤੋਂ ਹਾਂਜੀ ਮਨੀਜੀ ਕੁੱਲ ਮਿਲਾ ਕੇ ਇਹ ਸਾਰਾ ਪੰਜਾਬ ਦੀ ਮਸਲਾ ਹੈਗਾ ਪਾਲ ਪੰਜਾਬ ਵੀ ਇਹਦੇ ਤੇ ਕਰ ਰਹੇ ਹਾਂ ਅਸੀਂ ਸਾਰੇ ਪੰਜਾਬ ਦੇ ਯੂਨੀਅਨ ਦੇ ਲੈਵਲ ਤੇ ਅਸੀਂ ਪੰਜਾਬ ਚ ਬੰਦ ਕਰ ਰਹੇ ਆ ਐਡੀ ਨਹੀਂ ਸਟੋਰ ਕਰਾਂਗੇ ਪਰ ਹੁਣ ਸਾਨੂੰ ਇਹ ਪਾਊਡਰ ਆਇਆ ਯੂਨੀਅਨ ਦਾ ਉੱਪਰੋਂ ਵੀ ਅਸੀਂ ਸਾਰੇ ਆਪਣੇ ਆਪਣੇ ਲੋਕਲ ਲੈਵਲ ਤੇ ਇਹ ਕਰ ਰਹੇ ਆ ਤੇ ਇੱਥੇ ਅਸੀਂ ਐਡੀ ਸਟੋਰ ਕਰਾਉਣ ਤੋਂ ਐਡੀ ਸਾਹਿਬ ਨੂੰ ਮਿਲੇ ਹੈ ਜੀਐਫਆਈ ਸਾਹਿਬ ਨੂੰ ਮਿਲੇ ਹੈ ਤੇ ਨਹੀਂ ਕਰਾਵਾਂਗੇ ਪਰ ਦੂਜੇ ਪਾਸੇ ਜਿਹੜਾ ਤੁਸੀਂ ਗੱਲ ਕਰੀ ਜਿਹਦੀ ਲੇਬਰ ਦੀ ਲੇਬਰ ਦੀ ਉਹ ਇਹ ਆ ਵੀ ਸਾਰੇ ਪੰਜਾਬ ਦੀ ਲੇਬਰ ਜੁੜੀ ਹੋਈ ਹੈ ਇਹਦੇ ਨਾਲ ਫੁੱਲ ਮਲਾ ਕੇ ਇਸ ਤੋਂ ਬਾਅਦ ਵੀ ਬਾਹਰ ਨਹੀਂ ਵੀ ਲੇਵਲ ਲੇਬਰ ਆਉਂਦੀ ਹੈ ਇਹਦੇ ਚ ਤੇ ਅਸੀਂ ਇਹ ਪੈੜੀ ਸਟੋਰ ਨਹੀਂ ਕਰਾਵਾਂਗੇ ਅਸੀਂ ਸਰਕਾਰ ਨੂੰ ਜਿਹੜੇ ਹੁਣ ਤੁਸੀਂ ਕਿਹਾ ਪੈੜੀ ਨਹੀਂ ਕਰਾਵਾਂਗੇ ਪੂਰੇ ਪੰਜਾਬ ਦਾ ਕਿਸਾਨ ਹੈ ਕਿਉਂਕਿ ਇਸ ਵਾਰ ਜੀਰੀ ਦੀ ਹੈ ਜਿਹੜੀ ਫਸਲ ਹੈ ਖਾਸ ਕਰ ਆਪਣੇ ਇਲਾਕੇ ਚ ਤੇ ਨਰਮਾ ਹੁੰਦਾ ਨਹੀਂ ਹੈਗਾ ਜੀਰੀ کافی ਲੱਗਿਆ ਹੈ ਪਰ ਕਿਸਾਨ ਵੀ ਰੋਲਣਗੇ ਕਿ ਕਿਨ੍ਹਾ ਕਿਨ੍ਹੇ ਮੰਡੀਆਂ ਜਦੋਂ ਆਜ ਤਾਂ ਹੈ ਹੀ ਇਸੇ ਕਰਕੇ ਅਸੀਂ ਪਹਿਲਾਂ ਤੋਂ ਦੱਸ ਰਹੇ ਹਾਂ ਸਰਕਾਰ ਨੂੰ ਇਹ ਇਹ ਨਾ ਉਹ ਕਰਿਆ ਜਾਵੇ ਇਹਦਾ ਹੱਲ ਕਰਿਆ ਜਾਵੇ ਮਸਲੇ ਦਾ ਨਾ ਕਰੇਗੀ ਸਰਕਾਰ ਤੋਂ ਤਾਂ ਅਲਟੀਮੇਟਲੀ ਹੈਈ